ਅਰਸ਼ ਬਾਬਰਪੁਰ। ਅਰਸ਼ ਬਾਬਰਪੁਰ, ਬਹੁਤ ਧੰਨਵਾਦ ਵੀਰ ਹੋਣੀ, 500 ਰੁਪਈਆ ਮਾਨ ਦੇ ਕੇ ਗਏ ਆ। ਅਰਸ਼ ਬਾਬਰਪੁਰ ਅੱਜ ਘੋੜਾ ਭਜਾਉਣ ਲਈ ਲੈ ਕੇ ਆਏ ਆ। ਤੇ ਉਧਰੋਂ ਹੁਣ ਬਾਈ ਜੀ 10 ਮਿੰਟ ਦਾ ਸਮਾਂ। ਤੇਜ ਵੀਰ, ਤੇਜ ਰੁੜਕੀ, ਰੁੜਕੀ ਸਾਹਿਬ।
ਉਹ ਟਾਇਰ ਤਾਂ ਚੱਕ ਲਓ, ਫੇਰ ਹੀ ਲੱਗਣਗੀਆਂ।
ਉਹ ਬਾਈ ਜੀ ਟਾਇਰ ਤਾਂ ਚੱਕ ਲਓ, ਸਾਰੇ ਸਿਆਣੇ ਇਕੱਠੇ ਹੋ ਗਏ।
ਆ ਗੁੱਲੀ ਕੱਢ ਦਿਓ ਉਹ ਪਰੇ।
ਜਾ ਉਹ ਤੁਹਾਡੇ ਬੱਲੇ, ਉਹ ਤੁਹਾਡੇ ਸ਼ੇਰੋ, ਬੱਲੇ ਉਹ ਸ਼ੇਰੋ, ਬੱਲੇ ਉਹ ਸ਼ੇਰੋ। ਖੋਲ ਯਾਰ, ਕੱਢ ਉਹਨੂੰ ਗੁੱਲੀ ਨੂੰ।
ਇਹ ਤੁਹਾਡੀ ਵੀਰੇ ਮੜਾ
ਕੱਢ ਦੇ।
ਚੱਲ।
ਦੱਸ।
ਵਿੱਕੀ ਨੂੰ ਕਹ ਮਾੜਾ ਰੋਕ ਲੈ, ਰੋਕ ਰੋਕ ਨੂੰ ਕੋਈ ਨਾ।
ਜਾਣ ਦੇ ਕੋਈ ਨਾ, ਤੂੰ ਆਹ ਲੰਬਾ ਵਾਹ ਦੇ ਬਾਈ ਬਸ।
ਚਾਚਾ ਹੱਥ ਨਾ ਦੇ।
ਵਾਹ ਦੇ, ਲਾ ਦੇ ਗੁੱਲੀ ਜੀ।
ਕਿਸੇ ਨੂੰ ਤਾਂ ਭੇਜੋ। ਇਹ ਮੈਨੂੰ ਲੱਗਦਾ ਤਵੀਆਂ ਖੋਲਦਿਆਂ ਨੂੰ 3 ਤਰੀਕ ਆਊਗੀ।
ਓਏ ਕਰਨਾ ਕੀ ਆ
ਦੋ
ਉਹ ਬਾਈ ਘੋੜੇ ਰੁਕਣ ਨੂੰ ਵਾਹੁਣਾ ਹੁੰਦਾ।
ਤਵੀਆਂ ਖੋਲਦੇ ਕਾਹਦੇ ਲਈ ਆ ਜੱਗੀ ਵੀਰ? ਘੋੜੇ ਰੁਕਣ ਲਈ। ਲੈ ਆਓ, ਲੈ ਆਓ ਬਾਈ ਜੀ, ਤੁਸੀਂ ਕਾਹਤੋਂ ਰੁਕ ਗਏ? ਹਰਨਾਮਪੁਰੀਆ ਲੈ ਆਓ।
ਉਹ ਰੁਕ ਜਾ, ਟਰਾਲੀ ਵੀ ਇਹ ਲੋਡ ਕਰਨੀ ਆ।
ਟਰਾਲੀ ਤਾਂ ਬੰਦੇ ਕਰਕੇ ਭੇਜਦੇ ਜੱਗੀ ਉਧਰ ਬੰਦੇ। ਬਾਈ ਜੀ ਇੱਕ ਨਾ ਕਰਿਓ, ਲੰਬਾ ਹੀ ਜਾਣ ਦਿਓ, ਲੰਬਾ ਉਹ ਖੁੰਝੇ ਤੱਕ ਲੰਬਾ ਹੀ ਜਾਣ ਦਿਓ। ਚਲੋ ਲੈ ਚਲੋ, ਲੈ ਚਲੋ, ਕਰੀਏ ਸ਼ੁਰੂ ਫਿਰ ਮੁਕਾਬਲਾ। ਸੋ ਸਾਰਿਆਂ ਦਾ ਇਹ ਬਾਈ ਜੀ ਹਰਨਾਮਪੁਰਾ ਪਿੰਡ ਆ, ਉਥੋਂ ਦੇ ਬਾਬਾ ਜੀ ਗੋਦਾ ਬਾਬਾ ਜੀ ਜੱਗੀ ਵੀਰ। ਇਹ ਬਾਈ ਜੀ ਪੱਖੋਵਾਲ ਦੇ ਰਮਨ ਹੋਣਾ ਆ, ਇਹ ਸਾਂਭ ਕੇ ਆਪਣੇ ਆਪ ਤੇ ਆਪਣੇ ਬੱਚਿਆਂ ਨੂੰ।
ਹੱਥ ਰੱਖੀ, ਹੱਥ ਰੱਖੀ ਉੱਤੋਂ
ਬਾਈ ਜੀ ਸਿਰੇ ਤੱਕ ਲੈ ਜਾਓ ਨਾ, ਮੋੜ ਤੱਕ।
ਇੱਧਰ ਹੋ ਪੁੱਤ।
ਬਾਬਾ ਜੀ
ਸਿਆਣਾ ਬੰਦਾ ਛੱਡੋ।
ਹੋ ਜਾਓ, ਹੋ ਜਾਓ ਸਾਈਡ ਤੇ, ਬੋਲਦੀ ਆ ਫੁੱਫੜ ਬਹਿ ਗਿਆ।
ਮਾਸੜ ਪੜ ਦੂ ਧੂੜਾਂ।
ਥੋੜਾ ਜਿਹਾ ਗਾਹਾਂ ਲੈ ਜਾ, ਗਾਹਾਂ ਹੁਣ।
ਜਾਨ ਨਹੀਂ ਹੈ ਉਹ ਚ ਵਿੱਚ।
ਹੈਪੀ ਨੇ ਹੁਣ ਧੂੜਾਂ ਪੜਤੀਆਂ।
ਉਧਰ ਆ ਜਾ ਥੋੜਾ ਜਿਹਾ ਯਾਰ।
ਹੂੰ।
ਸਰਦਾਰ ਨਿਸ਼ਾਨ ਸਿੰਘ ਜੀ ਭਾਗਸਰ।
ਬਾਈ ਬਾਟ ਕਿੰਨੀ ਹੋਊ?
ਕਿੱਥੇ ਤੱਕ ਹੈ?
ਆਹ ਟਰਾਲੀ ਲਾਉਂਦੇ ਆ ਜਿੱਥੇ।
ਹਾਂ, ਤੇ ਹਲੀ ਥੋੜੀ ਜਿਹੀ ਵਾਟ ਲੱਗੂ ਤਾਂ।
ਹੈਨਾ, 5 ਕਿੱਲੇ ਹੋਣਗੇ ਬਸ।
ਇੱਥੇ ਮਸੇ 5 ਕਿੱਲੇ ਨੇ।
ਬਾਬਾ ਜੀ ਲਿਆਓ ਫਿਰ। ਗੁਰੂ ਬਾਬਾ ਜੀ, ਵੀਰ ਜੀ ਉਹਨਾਂ ਲਿਆਓ, ਇੱਕ ਕਰਾਈਏ ਫੋਟੋ। ਸਰਦਾਰ ਨਿਸ਼ਾਨ ਸਿੰਘ ਜੀ ਭਾਗਸਰ ਵੀਰ ਜੀ ਬੇਨਤੀ ਆ, ਆਓ ਬਾਈ ਜੀ, ਇੱਕ ਯਾਦਗਾਰੀ ਫੋਟੋ ਕਰਾਈਏ। ਸੋ ਬਹੁਤ ਧੰਨਵਾਦ। ਮਨੂ ਸ਼ਰਮਾ ਜੀ, ਸ਼ਰਮਾ ਜੀ, ਗੱਡੀਆਂ ਬਾਈ ਜੀ ਮੂਹਰੇ ਸਾਈਡ ਤੇ ਕਰ ਲਿਓ। ਮਨੂ ਸ਼ਰਮਾ ਜੀ, ਹੌਲੀ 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 ਲੈ ਜਾਓ। ਚਾਚਾ ਖੂੰਜੇ ਤੱਕ ਲੈ ਜਾਂਦਾ। ਬਾਬਾ ਜੀ ਲਿਆਓ। ਸਰਦਾਰ ਨਿਸ਼ਾਨ ਸਿੰਘ ਜੀ ਭਾਗ ਸਾਹਿਬ, ਸਰਪੰਚ ਸਾਹਿਬ, ਸਰਦਾਰ ਇੱਕ
ਰਾਕਟ ਅਗਲੀ ਚ ਲਿਜਾਣਾ।
ਹੈ ਨਹੀਂ, ਦੂਜੀ ਕਰਾਂਗੇ।
ਯਾਦਗਾਰੀ ਫੋਟੋ।
ਠੀਕ।
ਅਜਮ ਖਾਨ ਅੱਜਾ ਸਰਪੰਚ ਸਾਹਿਬ, ਸ਼ਗੀਰ ਖਾਨ ਜੀ ਹਾਜੀ ਸਰਪੰਚ ਸਾਹਿਬ, ਸਰਪੰਚ ਸਾਹਿਬ ਆਓ ਜੀ, ਇੱਕ ਯਾਦਗਾਰੀ ਫੋਟੋ ਕਰਾਈਏ।
ਅੱਜ ਕਰੰਟ ਵਾਲੇ ਭੱਜਣਗੇ ਮੈਨੂੰ ਲੱਗਦਾ।
ਅਜਾ ਜੀ
ਹਾਂਜੀ।
ਅੱਜ ਮਹਾ ਜਾਨ ਵਾਲੇ ਲੈ ਜਾਣਗੇ ਕੱਢ ਕੇ।
ਲਿਆਓ ਲਿਆਓ,
ਇਹ ਫੁਰਤੀ ਹੈ ਜੀ ਅੱਜ।
ਬਸ।
ਗੱਡੀ ਤੇ ਫੋਟੋ ਕਰਾ ਲਈਏ।
ਘੋੜੇ ਥੋੜੇ ਹੀ ਲੱਗਦੇ ਆ ਮੈਨੂੰ ਅੱਜ।
ਬਾਦਸ਼ਾਹ ਵੀ ਨਹੀਂ ਆਉਣ ਲੱਗਦਾ।
ਨਾ ਉਹਦਾ ਠੀਕ ਹੈ ਨਾ, 10 ਕੇ ਸੀ ਉਹ ਜਾਣਾ।
ਅੱਛਾ।
ਉਹ ਅਸਰ ਤਾਂ ਪੈਂਦਾ ਉਹ ਚੀਜ਼ ਦਾ।
ਪੈਂਦਾ ਬਹੁਤ ਪੈਂਦਾ।
ਬਹੁਤ ਲੋਕਾਂ ਆਓ ਬਾਈ ਜੀ।
ਉਹ ਇਹੋ ਜਿਹੇ ਕੰਮ ਤਾਂ ਸ਼ੌਂਕ ਵਾਲਾ ਹੀ ਆਊ।
ਜਿਹੜੇ ਹੁਣ ਜਲੰਧਰ ਜਲੰਧਰ ਵਾਲੇ ਉਹ ਸ਼ੇਰੂ ਸ਼ੁਰੂ ਨਹੀਂ ਹੋਏ ਤਾਂ ਹੀ ਆਏ ਹੋਏ, ਦਿਖੇ ਨਹੀਂ ਹੈਗਾ ਉਹ।
ਹਾਂ, ਤਾਂ ਹੀ ਨਹੀਂ ਆਊ। ਸ਼ੌਂਕ ਵਾਲਾ ਹੀ ਆਊ ਇਹ ਕੰਮ। ਜੇ ਹੁਣ ਅਗਲਾ ਕਹਿੰਦਾ ਸਾਡੇ ਪਿੰਡ ਵਾਲਾ ਹੀ, ਮੈਂ ਕਿਹਾ ਚੱਲ, ਉਹ ਨਾ ਉਹ ਘਟਣਾ ਇਹਦਾ।
ਹਾਂ। ਕਾਲੇ ਘੋੜੇ ਵਾਲਾ ਕਾਲਾ ਹੀ ਆ ਉਹਦੇ ਕੋਲ।
ਹਾਂ ਹਾਂ।
ਬੜੇ ਵੀਰ, ਇੱਕ ਮਿੰਟ ਰੁਕ ਲਿਓ
ਉਹ ਮੰਨਿਆ ਨਹੀਂ, ਉਹਨੂੰ ਦੇਖਿਆ ਨਹੀਂ ਸੌਰ ਕੇ।
ਹੈਂ?
ਉਹਨੂੰ ਕਿਹਾ ਨਹੀਂ ਸੀ ਆਪਣੇ ਨਾਲ
ਕਰਾ ਲਈਏ। ਆਓ ਬਾਈ ਜੀ,
ਕਿਹਾ ਸੀ।
ਕੱਲ।
ਆਓ ਬਾਬਾ ਜੀ।
ਹਾਂ।
ਨਹੀਂ, ਇਹ ਕੁੜੀ ਦਾ ਵਿਆਹ ਸੀ ਉਹਨਾਂ ਦੀ ਦਾ।
ਅੱਛਾ।
ਗਿਆ ਨਹੀਂ।
ਚੱਲੇ ਆ ਜੀ, ਆਹ ਘੋੜੇ ਜਾਂਦੇ ਨੇ ਦੋ।
ਅੱਛਾ ਸਰਪੰਚ ਸਾਹਿਬ, ਹਾਂਜੀ ਜੀ, ਆਓ ਸਰਪੰਚ ਸਾਹਿਬ, ਇੱਕ ਯਾਦਗਾਰੀ ਫੋਟੋ ਕਰਾ ਲਈਏ। ਉਹ ਬਾਈ ਜੀ,
ਉਹਨਾਂ ਦੀ ਕੁੜੀ ਦਾ ਸੀਗਾ ਵਿਆਹ।
ਸਰਪੰਚ ਸਾਹਿਬ ਆ ਜਾਓ ਹੁਣ।
ਉੱਧਰ ਕਹਿੰਦਾ ਮੇਰਾ ਖਰਚਾ ਖੁਰਚਾ ਖਾਸਾ ਹੋ ਗਿਆ।
ਕੁਰਸੀ 5 ਸਾਲ ਦੀ ਪੱਕੀ ਆ ਤੁਹਾਡੀ।
ਹਾਂ, ਇਹ ਘੋੜੀ ਵਾਲਿਆਂ ਨੂੰ ਬੁਰਕੀ ਪਾਉਣੇ ਆ ਅਸੀਂ।
ਇਹਨਾਂ ਨੂੰ।
ਅੱਜ ਮਗਰ ਨਹੀਂ ਆਉਂਦੀ ਨੀਲੀ।
ਅੱਛਾ।
ਨਹੀਂ, ਉਹ ਦੂਜੇ ਸਰਪੰਚ ਸਾਹਿਬ ਕੋਈ ਉੱਥੇ ਆ ਗਏ, ਇਹ ਤਾਂ ਪਹਿਲਾਂ ਛੱਡੀ ਬੈਠੇ ਆ।
ਵੀ ਤੁਹਾਡੀ ਕਿਹੜਾ ਭੱਜਦੀ ਆ ਸਾਲੀ ਇਹ।
ਹਾਂ।
ਵੀ ਸਾਡੇ ਨਾਲ ਕਰਾ ਜਾ।
ਖਾਨ ਸਾਹਿਬ ਆਓ ਜੀ, ਜੱਗੀ ਵੀਰ ਲਿਆਓ ਫਿਰ।
ਇਹ ਉਰਲੇ ਬੰਦੇ ਦੇ ਹੱਥ 'ਚ ਆ ਇਹ।
ਅੱਛਾ।
ਆਓ ਆਓ ਸਰਪੰਚ ਸਾਹਿਬ, ਅੱਗੇ ਆਓ।
ਜਿਹੜਾ ਫੜੀ ਆਉਂਦਾ ਘੋੜੀ।
ਹਾਂ ਹਾਂ।
ਕਿਵੇਂ?
ਘੋੜਾ ਦੇਣਾ ਬਾਈ ਹੁਣਾਂ ਵਾਲਾ, ਕਾਲੇ ਕਾਂਟੇ ਵਾਲਾ।
ਪਹਿਲਵਾਨਾਂ ਲੈ ਚੱਲ, ਤੂੰ ਲੰਘ ਚੱਲ।
ਕਾਲੇ ਕਾਂਟੇ ਵਾਲਾ ਕਾਲਾ ਦੇਣਾ ਆਪਾਂ ਨੇ।
ਪਰਲੇ ਪਾਸੇ ਲੰਘ ਚੱਲ, ਲੰਘ ਚੱਲ।
ਕਿਹਨੂੰ?
ਪਹਿਲਵਾਨਾਂ ਤੁਸੀਂ ਰੁਕ ਜਾਓ, ਆਹ ਪਹਿਲਵਾਨ ਨੂੰ
ਭਜਾਉਣੇ ਵਾਲਾ ਕੋਈ ਲੈ ਲਵੇ।
ਭੱਜਣ ਦੇਣਾ।
ਲੰਘਣ ਦੇ, ਤੂੰ
ਹਾਂ,
ਭੱਜਣੇ ਵਾਲਾ ਪੂਰਾ ਪਿੰਡ ਪੂਰੀ ਜ਼ੋਰ ਮਾਰਦਾ, ਪੂਰਾ ਜ਼ੋਰ।
ਪਹਿਲਵਾਨ ਰੁਕ ਜਾ। ਆਹ ਘੋੜਾ ਖੜਾ ਖਾਨ ਦਾ ਘੋੜੀ।
ਮੈਂ ਭਜਾਇਆ ਉਦਣ ਕਕਰਾਲੇ,
ਲੰਘ ਜਾ, ਲੰਘ ਜਾ।
ਤੈਂ ਦੇਖਿਆ ਵੀ ਹੈ?
ਕਕਰਾਲੇ ਮੈਂ ਹੀ ਤਾਂ ਭਜਾਇਆ ਘੋੜਾ।
ਕਕਰਾਲੇ ਦਾ ਘੱਟ ਭੱਜਿਆ ਜੇ। ਪਿੰਡ ਉਹ ਆਪਣੇ ਨੇ ਭਜਾਇਆ ਤਾਰੇ ਨੇ ਦੋ ਤਿੰਨ ਵਾਰ। ਉਹ ਕਹਿੰਦਾ ਦੂਜੇ ਦੇ,
ਕੋਈ ਨਹੀਂ, ਕਰਾ ਦਿੰਦੇ ਆ,
ਖਾਨ
ਕਹਿੰਦਾ ਦੂਜੇ ਦੇ ਬਰਾਬਰ ਚੜਦਾ।
ਮੈਂ ਕਰਾ ਦਿੰਦਾ।
ਮੋੜੀ ਆਪਣੀ ਉਹਨਾਂ ਨੂੰ
ਓਏ
ਬਕਾ ਦੇ ਉਹ।
ਵੀ ਬੇਨਤੀ ਆ, ਗਰਮ ਉੱਧਰ ਘੋੜੇ ਜਾਂਦੇ ਆ ਤੇ ਯਾਦਗਾਰੀ ਫੋਟੋ ਸਾਂਭ ਕੇ।
ਗੱਲ ਸੁਣ ਓਏ।